ਗੁਰੂ ਨਾਨਕ ਸਾਹਿਬ ਜੀ ਸੰਸਾਰ ਦੇ ਭਲੇ ਵਾਸਤੇ, ਕਲਯੁਗ ਦੇ ਤਾਰਨ ਵਾਸਤੇ ਮਹਾਰਾਜ ਸਰੀਰ ਧਾਰ ਕੇ ਆਏ। ਪਹਿਲਿਆਂ ਯੁੱਗਾਂ ਵਿੱਚ, ਪਹਿਲਿਆਂ ਸਮਿਆਂ ਵਿੱਚ ਅਵਤਾਰ ਆਉਂਦੇ ਸੀ, ਪੈਗੰਬਰ ਆਉਂਦੇ ਸੀ, ਆਪਣਾ ਸਮਾਂ ਬਿਤਾ ਕੇ ਚਲੇ ਜਾਂਦੇ ਸੀ। ਗੁਰੂ ਨਾਨਕ ਮਹਾਰਾਜ ਆਏ, ਆਏ ਜ਼ਰੂਰ ਪਰ ਗਏ ਨਹੀਂ। ਆਏ ਜ਼ਰੂਰ ਪਰ ਵਾਪਸ ਨਹੀਂ ਗਏ। 239 ਸਾਲ ਦਾ ਸਮਾਂ ਸਰੀਰ ਕਰਕੇ ਸਤਿਗੁਰੂ ਮਹਾਰਾਜ ਹਾਜ਼ਰ ਰਹੇ ਤੇ 1708 ਤੋਂ ਲੈ ਕੇ ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਸਤਿਗੁਰੂ ਗੁਰੂ ਨਾਨਕ ਸਾਹਿਬ ਸੁਸ਼ੋਭਿਤ ਹਨ। ਜੁਗੋ ਜੁਗ ਅਟਲ। ਤੇ ਵੇਖੋ ਸਾਡੇ ਕਿੱਡੇ ਚੰਗੇ ਭਾਗ ਨੇ, ਇੱਕੋ ਹੀ ਸਮੇਂ ਕਿੰਨੇ ਥਾਵਾਂ ਤੇ ਸਤਿਗੁਰੂ ਮਹਾਰਾਜ ਦਰਸ਼ਨ ਦੇ ਰਹੇ ਨੇ। ਇੱਥੇ ਦੁਪਹਿਰ ਦਾ ਦੀਵਾਨ ਸਜਿਆ ਹੋਇਆ ਹੈ, ਕਈ ਕੰਟਰੀਆਂ ਦੇ ਵਿੱਚ ਹਜੇ ਅੰਮ੍ਰਿਤ ਵੇਲੇ ਦਾ ਦੀਵਾਨ ਚੱਲ ਰਿਹਾ ਹੋਏਗਾ, ਕਈ ਕੰਟਰੀਆਂ ਦੇ ਵਿੱਚ ਸ਼ਾਮ ਦਾ ਦੀਵਾਨ ਸਜ ਗਿਆ ਹੋਏਗਾ। ਹੈ ਸਤਿਗੁਰੂ ਮਹਾਰਾਜ ਉਹ ਹੀ, ਇੱਕੋ ਹੀ ਸਰੂਪ। ਕਿੰਨੇ ਥਾਵਾਂ ਤੇ ਸਵੇਰ ਦੇ ਦੀਵਾਨ ਦੀਆਂ ਅਰਦਾਸਾਂ ਹੋ ਰਹੀਆਂ ਨੇ, ਕਿਤੇ ਦੁਪਹਿਰ ਦੇ ਦੀਵਾਨ ਦੀਆਂ ਅਰਦਾਸਾਂ ਹੋ ਰਹੀਆਂ ਨੇ, ਕਿਤੇ ਸ਼ਾਮਾਂ ਦੇ ਦੀਵਾਨ ਦੀ ਸਮਾਪਤੀ ਦੀਆਂ ਅਰਦਾਸਾਂ ਹੋ ਰਹੀਆਂ ਨੇ। ਤੇ ਸਤਿਗੁਰੂ ਮਹਾਰਾਜ ਹਰ ਥਾਂ ਜਿੱਥੇ ਕੋਈ ਅਰਦਾਸ ਕਰ ਰਿਹਾ ਹੈ ਉਹਦੀ ਅਰਦਾਸ ਸੁਣਦੇ ਨੇ ਤੇ ਉੱਥੇ ਉਹਨੂੰ ਹੁਕਮਨਾਮਾ ਵੀ ਦੇ ਰਹੇ ਨੇ। ਹੈ ਨਾ ਕਿੱਡੀ ਵਿਲੱਖਣ ਬਾਤ ਇਹ। ਸਰੂਪ ਇੱਕੋ ਹੀ ਹੈ, ਗੁਰੂ ਇੱਕੋ ਹੀ ਹੈ, ਉਪਦੇਸ਼ ਉਹੋ ਹੀ ਹੈ, ਤੇ ਮਹਾਰਾਜ ਇੱਕੋ ਹੀ ਸਮੇਂ ਕਿੰਨੇ ਥਾਵਾਂ ਤੇ ਦਰਸ਼ਨ ਦੇ ਰਹੇ ਨੇ, ਕਿੰਨੇ ਥਾਵਾਂ ਤੇ ਸੰਗਤਾਂ ਨੂੰ ਤਾਰ ਰਹੇ ਨੇ। ਐਸੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਰੂਪ ਧੰਨ ਗੁਰੂ ਗ੍ਰੰਥ ਸਾਹਿਬ ਜੀ। ਬਾਣੀ ਦੀ ਵੱਡੀ ਵੱਡੀ ਮਹਾਨਤਾ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਇਹ ਕਿਸੇ ਕਹਾਣੀਕਾਰ ਦੀ ਲਿਖੀ ਹੋਈ ਕਹਾਣੀ ਨਹੀਂ, ਕਿਸੇ ਕਵੀ ਦੀ ਲਿਖੀ ਹੋਈ ਕਵਿਤਾ ਨਹੀਂ, ਇਹ ਕਿਸੇ ਨਾਵਲਕਾਰ ਦਾ ਲਿਖਿਆ ਹੋਇਆ ਨਾਵਲ ਨਹੀਂ, ਇਹ ਤਾਂ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ।
ਚਿੰਤ ਮਿਟਾਈ। ਨਿਰੰਕਾਰ ਹੈ ਕੋਈ।